बोलते हैं कि स्पीकर नहीं लगाना। ये मस्जिद बना रहे हैं, हम बनाने नहीं देंगे। यहाँ पर तो
ਅੱਜ ਇੱਕ ਮਾਮਲਾ ਜਿਹੜਾ ਹੈ ਉਹ ਸਾਡੇ ਧਿਆਨ 'ਚ ਆਇਆ ਹੈ, ਜਿਹਦੇ 'ਚ ਸਾਰੀ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਕਿ ਡਿੱਬਰ ਘਰਾਟ ਵਾਰਡ ਨੰਬਰ 12 ਦੇ ਵਿੱਚ ਇੱਕ ਅਵੈਧ ਮਸਜਿਦ ਦਾ ਨਿਰਮਾਣ ਹੋ ਰਿਹਾ, ਜਿੱਥੇ ਮਾਤਰ ਤਿੰਨ ਘਰ ਨੇ। ਔਰ ਇਹ ਵੀ ਸੁਣਨ ਨੂੰ ਮਿਲਿਆ ਕਿ ਇਹਨਾਂ ਘਰਾਂ ਨੇ ਪਿਛਲੇ ਦਿਨੀਂ ਮੰਦਰ ਤੋਂ ਸਪੀਕਰ ਜਿਹੜੇ ਉਤਾਰੇ ਨੇ। ਇਹ ਬਹੁਤ ਹੀ ਜ਼ਿਆਦਾ ਨਿੰਦਨੀय ਤੇ ਅਸਹਿਣੀय ਕੰਮ ਹੈ। ਇੱਕ ਹਿੰਦੂ ਬੈਲਟ ਹੋਣ ਦੇ ਬਾਵਜੂਦ ਹਿੰਦੂਆਂ ਨੂੰ ਦਬਾਉਣ ਦਾ ਪ੍ਰਯਾਸ ਕੀਤਾ ਜਾ ਰਿਹਾ ਹੈ। ਅੱਜ ਅਲੱਗ-ਅਲੱਗ ਜਥੇਬੰਦੀਆਂ, ਸਾਰੇ ਮੋਹਤਬਰ ਬੰਦੇ ਇੱਥੇ ਇਕੱਠੇ ਹੋਏ ਨੇ ਔਰ ਸਾਡੀ ਇੱਕ ਮੰਗ ਪ੍ਰਸ਼ਾਸਨ ਨੂੰ ਇਹ ਹੈ ਕਿ ਇਹਦਾ ਨਿਰਮਾਣ ਰੋਕਿਆ ਜਾਵੇ, ਇਹਨਾਂ ਦੇ ਡਾਕੂਮੈਂਟੇਸ਼ਨ ਚੈੱਕ ਕੀਤੇ ਜਾਣ, ਕਿਆ ਇਹਨਾਂ ਕੋਲ ਪਰਮਿਸ਼ਨ ਹੈਗੀ ਹੈ? ਜੇ ਪਰਮਿਸ਼ਨ ਹੈਗੀ ਹੈ ਤਾਂ ਕਿਸ ਰੂਪ 'ਚ ਹੈਗੀ ਹੈ? ਸਾਨੂੰ ਇਹ ਸੁਣਨ 'ਚ ਮਿਲਿਆ ਕਿ ਇਹ ਪਿੰਡ ਦੇ ਗੜੇ ਨੇ ਔਰ ਗੜਿਆਂ ਦੀ ਕੋਈ ਪਰਮਿਸ਼ਨ ਜਿਹੜੀ ਹੈ ਉਹ ਅਸੀਂ ਦੁਰਵਰਤੋਂ ਨਹੀਂ ਕਰ ਸਕਦੇ। ਮਾਨਯੋਗ ਇੱਥੋਂ ਦੇ ਜੋ ਐਮਸੀ ਨੇ, ਉਹਨਾਂ ਨੇ ਵੀ ਦੱਸਿਆ ਕਿ ਇਹਨਾਂ ਨੂੰ ਪਹਿਲੇ ਵੀ ਰੋਕਿਆ ਗਿਆ, ਲੇਕਿਨ ਇਹ ਨਹੀਂ ਪਤਾ ਕਿ ਕਿਹਦੀ ਸ਼ਹਿ ਦੇ ਉੱਤੇ ਇਹ ਕੰਮ ਹੋ ਰਿਹਾ। ਲੇਕਿਨ ਜੋ ਵੀ ਲੋਕ ਇਹਦੇ 'ਚ ਇਨਵੋਲਵ ਹੋਣਗੇ, ਉਹਨਾਂ ਨੂੰ ਅਸੀਂ ਬੇਨਕਾਬ ਕਰਾਂਗੇ, ਕਿਉਂਕਿ ਅਮੂਮਨ ਦੇਖਣ ਨੂੰ ਇਹ ਮਿਲਦਾ ਹੈ ਕਿ ਇਹ ਲੋਕ ਮਾਤਰ ਥੋੜ੍ਹੀ ਸ਼ਕਤੀ ਦੇ ਵਿੱਚ ਆਪਣਾ ਪ੍ਰਦਰਸ਼ਨ ਵੀ ਕਰਦੇ ਨੇ ਔਰ ਆਪਣੀ ਗੱਲ ਵੀ ਮਨਾਉਂਦੇ ਨੇ। ਕਿਆ ਇਹਦੇ ਵਿੱਚ ਕੋਈ ਐਡਮਿਨਿਸਟ੍ਰੇਸ਼ਨ ਇਨਵੋਲਵ ਹੈ? ਇਹ ਸਾਰੀਆਂ ਗੱਲਾਂ ਦੇ ਉੱਤੇ ਵਿਚਾਰ ਵਿਮਰਸ਼ ਕਰਾਂਗੇ ਔਰ ਡੇਲੀ ਇਹਦੀ ਅਪਡੇਟ ਜਿਹੜੀ ਹੈ ਇਹ ਪ੍ਰੈਸ ਦੇ ਮਾਧਿਅਮ ਨਾਲ ਲੋਕਾਂ ਨੂੰ ਦੇਵਾਂਗੇ। ਅਸੀਂ ਇਸ ਗੱਲ ਨੂੰ ਵੀ ਪਬਲਿਕ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਮੁੱਦਿਆਂ ਦੇ ਉੱਤੇ ਰਾਜਨੀਤੀ ਛੱਡ ਕੇ ਇਕਜੁੱਟ ਹੋ ਜਾਓ, ਨਹੀਂ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਬੜਾ ਦਬਾਅਪੂਰਨ ਹੋਏਗਾ ਤੁਹਾਡੇ ਵਾਸਤੇ। ਇਹ ਪੈਰ ਰੱਖਣ ਨੂੰ ਜਗ੍ਹਾ ਲੱਭ ਕੇ ਉੱਥੇ ਮੰਜਾ ਵਿਛਾ ਲੈਂਦੇ ਨੇ ਔਰ ਸਾਡੀ ਇਹ ਭਲਮਾਨਸੀ ਰਹਿੰਦੀ ਹੈ ਕਿ ਸਿਰਫ ਕਲੇਸ਼ ਨਾ ਹੋਵੇ, ਅਸੀਂ ਇਸ ਗੱਲ ਨੂੰ ਅੱਗੇ ਨਹੀਂ ਲੈ ਕੇ ਜਾਂਦੇ। ਲੇਕਿਨ ਇਸ ਮੁੱਦੇ ਦੇ ਉੱਤੇ ਸਾਰੀ ਜਥੇਬੰਦੀਆਂ ਦਾ ਇੱਕੋ ਆਕਰੋਸ਼ ਹੈ ਕਿ ਅਸੀਂ ਇਸ ਮਸਜਿਦ ਦਾ ਨਿਰਮਾਣ ਅਵੈਧ ਢੰਗ ਦੇ ਨਾਲ ਨਹੀਂ ਹੋਣ ਦੇਵਾਂਗੇ। ਉਹਦੇ ਵਾਸਤੇ ਜਿੱਥੇ ਵੀ ਸਾਨੂੰ ਜਾਣਾ ਪਏਗਾ, ਜਿਸ ਐਡਮਿਨਿਸਟ੍ਰੇਸ਼ਨ ਨੂੰ ਮਿਲਣਾ ਪਏਗਾ, ਆਪਾਂ ਮਿਲਾਂਗੇ। ਮਾਨਯੋਗ ਡੀਐਸਪੀ ਸਾਹਿਬ ਨੇ ਇਸ ਗੱਲ ਨੂੰ ਆਸ਼ਵਾਸਿਤ ਕੀਤਾ ਕਿ ਜਿੱਥੇ ਮੰਦਿਰ ਦਾ, ਮਸਜਿਦ ਦਾ ਨਿਰਮਾਣ ਹੋ ਰਿਹਾ, ਉਹ ਅੱਗੇ ਨਹੀਂ ਹੋਏਗਾ। ਔਰ ਇੱਥੇ ਤਹਿਸੀਲਦਾਰ ਸਾਹਿਬ ਵੀ, ਗੁਰਾਇਆ ਸਾਹਿਬ ਆਏ ਨੇ, ਉਹ ਰੈਵਨਿਊ ਚੈੱਕ ਕਰ ਲੈਣਗੇ ਔਰ ਅਸੀਂ ਇਸ ਮੁੱਦੇ ਦੇ ਉੱਤੇ ਕਮੇਟੀ ਘਰ ਨੂੰ ਵੀ ਇੱਕ ਲਿਖਤੀ ਰੂਪ ਚ ਐਪਲੀਕੇਸ਼ਨ ਦੇਵਾਂਗੇ ਕਿ ਕਿਆ ਇਹਨਾਂ ਨੇ ਨਕਸ਼ਾ ਪਾਸ ਕਰਾਇਆ ਹੈ, ਕਿਉਂਕਿ ਇਹ ਵਾਰਡ 12 ਦੇ ਵਿੱਚ ਉਸਾਰੀ ਹੋ ਰਹੀ ਹੈ ਔਰ ਅਸੀਂ ਇਹ ਉਸਾਰੀ ਅਵੈਧ ਢੰਗ ਦੇ ਨਾਲ ਨਹੀਂ ਹੋਣ ਦੇਵਾਂਗੇ। ਔਰ ਇੱਥੇ ਇਹ ਵੀ ਦੇਖਣ ਨੂੰ ਮਿਲਿਆ ਕਿ ਆਰਮੀ ਦਾ ਬੜਾ ਸੈਂਸਿਟਿਵ ਏਰੀਆ ਹੈ। ਅਗਰ ਬਾਹਰੋਂ ਕੋਈ ਬੰਦੇ ਇੱਥੇ ਆਉਂਦੇ ਨੇ, ਔਰ ਕੱਲ੍ਹ ਸੁਣਿਆ ਕਿ ਕਈ ਬੰਦੇ ਆਏ ਨੇ ਜਿਹੜੇ ਅਨਆਇਡੈਂਟੀਫਾਈ ਨੇ, ਅਗਰ ਅਨਆਇਡੈਂਟੀਫਾਈ ਬੰਦਾ ਇੱਥੇ ਕੋਈ ਕੰਮ ਕਰ ਜਾਂਦਾ ਹੈ ਤੇ ਉਹਦੀ ਜਵਾਬਦੇਹੀ ਕਿਹਦੀ ਹੈ? ਇਹ ਵੀ ਬੜੀ ਜ਼ਿਆਦਾ ਸੋਚਣ ਵਾਲੀ ਮੁੱਦਾ ਹੈ। ਔਰ ਇਹਨਾਂ ਗੱਲਾਂ ਦੇ ਨਾਲ ਮੈਂ ਇੱਕ ਗੱਲ ਦੁਬਾਰਾ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਸ ਮੁੱਦੇ ਦੇ ਉੱਤੇ ਅਗਰ ਕਦੀ ਕਾਲ ਹੁੰਦੀ ਹੈ ਤਾਂ ਮਿਹਰਬਾਨੀ ਕਰਕੇ ਰਾਜਨੀਤੀ ਛੱਡ ਕੇ ਇੱਕ ਪਲੇਟਫਾਰਮ ਤੇ ਤਿਆਰ ਹੋਵੋ। ਜੈ ਹਿੰਦ, ਜੈ ਹਿੰਦ।
ਦੇਖੋ, ਉਹ ਮੇਰਾ ਹੀ ਵਾਰਡ ਪਹਿਲੇ ਪੈਂਦਾ ਸੀਗਾ, ਵਾਰਡ ਨੰਬਰ 12।
ਮੈਨੂੰ ਅੱਜ ਸਵੇਰੇ ਮਾਰਨਿੰਗ ਹੀ ਪਤਾ ਲੱਗਾ ਵੀ ਕੋਈ ਮਸਜਿਦ ਦਾ ਉੱਥੇ ਡਿਸਪਿਊਟ ਹੈ, ਕੋਈ ਬੰਦੇ ਜਿਹੜੇ ਹੈ ਉਹ ਜ਼ਬਰਦਸਤੀ ਉੱਥੇ ਮਸਜਿਦ ਦਾ ਨਿਰਮਾਣ ਕਰਨਾ ਚਾਹ ਰਹੇ ਹੈ। ਅੱਜ ਪ੍ਰਸ਼ਾਸਨ ਵੀ ਉੱਥੇ ਸੀਗਾ ਤੇ ਸਾਰੀ ਗੱਲ ਜਿਹੜੀ ਧਿਆਨ 'ਚ ਆਈ ਹੈ ਕਿ ਉਹ ਜਗ੍ਹਾ ਜਿਹੜੀ ਹੈ ਉਹ ਵੀ ਡਿਸਪਿਊਟਡ ਹੈ, ਹਲੇ ਉਹਦੀ ਨਾ ਉਹ ਡਿਮਾਰਕਡ ਹੈ ਵੀ ਕਿਹਦੀ ਜਗ੍ਹਾ ਹੈ। ਤੇ ਉਹ ਜਿਹੜੇ ਬੰਦੇ ਉਹ ਥ੍ਰੈਟ ਕਰਕੇ ਤੇ ਫੋਰਸੀਬਲੀ ਜਿਹੜਾ ਹੈ ਪਬਲਿਕ ਦੀ ਕੰਸੈਂਟ ਤੋਂ ਬਿਨਾਂ ਤੇ ਮਿਊਨਿਸਪਲ ਕਾਰਪੋਰੇਸ਼ਨ ਦੀ ਕੰਸੈਂਟ ਤੋਂ ਬਿਨਾਂ, ਉਹ ਏਰੀਆ 1000 ਮੀਟਰ ਦਾਇਰੇ ਦੇ ਵਿੱਚ ਆਉਂਦਾ ਸਾਰਾ। ਨਾ ਆਰਮੀ ਦੀ ਕੰਸੈਂਟ ਲਈ, ਨਾ ਉਹਨਾਂ ਨੇ ਕਾਰਪੋਰੇਸ਼ਨ ਦੀ ਕੰਸੈਂਟ ਲਈ, ਨਾ ਪਬਲਿਕ ਦੀ ਕੰਸੈਂਟ ਲਈ, ਤੇ ਇੱਕ ਰਿਲੀਜੀਅਸ ਜਿਹੜਾ ਉਹ ਧਾਰਮਿਕ ਕੰਮ ਨੂੰ ਸ਼ੁਰੂ ਕਰਤਾ, ਜਿਹਦੇ ਵਿੱਚ ਜਨਤਾ ਦਾ ਵੀ ਇਤਰਾਜ਼ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਵੀ ਇਸ ਚੀਜ਼ ਦਾ ਵਿਰੋਧ ਕਰਦਾ ਮੈਂ ਠੀਕ ਹੈ ਕਿ ਵੀ ਪ੍ਰਸ਼ਾਸਨ ਨੂੰ ਇਹੋ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਇਹ ਬੜੇ ਸੈਂਸਿਟਿਵ ਮੁੱਦੇ ਹੈ, ਕਿਸੇ ਦੀ ਵੀ ਜਜ਼ਬਾਤਾਂ ਨੂੰ ਠੇਸ ਨਹੀਂ ਪਹੁੰਚਣੀ ਚਾਹੀਦੀ ਤੇ ਕੋਈ ਵੀ ਆਦਮੀ ਜਿਹੜਾ ਹੈ ਉਹ ਧਾਰਮਿਕ ਭਾਵਨਾਵਾਂ ਨੂੰ ਭੜਕਾਏ ਨਾ ਤੇ ਕਿਸੇ ਵੀ ਧਰਮ ਨੂੰ ਕਮਜ਼ੋਰ ਨਾ ਸਮਝੇ। ਕੋਈ ਵੀ ਆਦਮੀ ਜ਼ੋਰ ਜ਼ਬਰ ਕਰਕੇ ਇਹ ਸੋਚੇਗਾ ਵੀ ਅਸੀਂ ਕਿਸੇ ਚੀਜ਼ ਦਾ ਨਿਰਮਾਣ ਕਰ ਲਾਂਗੇ, ਨਾ ਉਹਨਾਂ ਦੀ ਜ਼ਮੀਨ ਹੋਏ, ਨਾ ਉਹਨਾਂ ਨੇ ਆਰਮੀ ਦੀ ਪਰਮਿਸ਼ਨ ਲਈ ਹੋਏ ਜਾਂ ਨਾ ਉਹਨਾਂ ਨੇ ਕਾਰਪੋਰੇਸ਼ਨ ਦੀ ਪਰਮਿਸ਼ਨ ਲਈ ਹੋਏ, ਤੇ ਚਾਹੇ ਪ੍ਰਸ਼ਾਸਨ ਉਹਨਾਂ ਦੇ ਨਾਲ ਆ ਜਾਏ ਤੇ ਚਾਹੇ ਕੋਈ ਵੀ ਪੋਲੀਟੀਕਲ ਪਾਰਟੀ ਨਾਲ ਆ ਜਾਏ, ਜੇ ਪਬਲਿਕ ਵੀ ਨਾਲ ਨਹੀਂ ਹੈ, ਕੋਈ ਕਿਸੇ ਤਰ੍ਹਾਂ ਦੀ ਉਹਨਾਂ ਕੋਲ ਪਰਮਿਸ਼ਨ ਨਹੀਂ ਹੈ, ਰੈਵਨਿਊ ਰਿਕਾਰਡ ਉਹਨਾਂ ਦਾ ਕਲੀਅਰ ਨਹੀਂ ਹੈ, ਤੇ ਅਸੀਂ ਵੀ ਉਸ ਚੀਜ਼ ਦਾ ਵਿਰੋਧ ਕਰਾਂਗੇ। ਮਸਜਿਦ ਜੇ ਉਹ ਨਜਾਇਜ਼ ਤੌਰ ਦੇ ਉੱਤੇ ਬਣਾ ਕੇ ਲੋਕਾਂ ਦੀ ਭਾਵਨਾਵਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰਨਗੇ ਤੇ ਮੈਂ ਕੱਟੜ ਸ਼ਬਦਾਂ ਦੇ ਵਿੱਚ ਉਹਨਾਂ ਨੂੰ ਦੱਸ ਦਿਆਂ ਕਿ ਅਸੀਂ ਮਸਜਿਦ ਦਾ ਉੱਥੇ ਨਿਰਮਾਣ ਨਹੀਂ ਹੋਣ ਦਿਆਂਗੇ। ਤੇ ਪ੍ਰਸ਼ਾਸਨ ਨੂੰ ਵੀ ਧਿਆਨ ਰੱਖਣਾ ਚਾਹੀਦਾ, ਇਹੋ ਜਿਹੇ ਜਿਹੜੇ ਕੋਈ ਸ਼ਰਾਰਤੀ ਤੱਤਵ ਜਿਹੜੇ ਧਾਰਮਿਕ ਭਾਵਨਾਵਾਂ ਨੂੰ ਭੜਕਾ ਕੇ ਦੰਗੇ ਕਰਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਤੋਂ ਸਾਵਧਾਨ ਰਹਿਣਾ ਚਾਹੀਦਾ। ਜੈ ਹਿੰਦ, ਜੈ ਭਾਰਤ।
ਦੂਸਰਾ ਮੈਂ ਇੱਕ ਗੱਲ ਤੇ ਰੋਕ ਰਿਹਾ, ਇਹ ਜਿਹੜੀ ਤੁਸੀਂ ਗੱਲਾਂ ਕਹਿ ਰਹੇ ਹੋ, ਇਹ ਆਪਾਂ ਬਾਕੀ ਧਰਮ 'ਚ ਕਰਨੇ ਆ ਗੱਲ, ਦੇਖਿਆ ਜਾਏ।
ਸਰ, ਜਿੱਥੇ ਜਿੱਥੇ ਪ੍ਰੋਬਲਮ ਹੋਏਗੀ ਉੱਥੇ ਕਰਾਂਗੇ ਨਾ, ਜਿੱਥੇ ਪ੍ਰੋਬਲਮ ਹੋਏਗੀ।
ਵੈਸੇ ਆਪਾਂ ਇੱਕ
ਜਿਹੜੀ ਧਿਆਨ ਚ ਆਏ ਸਰ, ਦੇਖੋ ਐਡਾ ਵੱਡਾ ਦੇਸ਼ ਹੈ।
ਮਾਮਲਾ ਹੈ, ਜਿਹੜੀ ਅੱਜ ਮਮੂਨ ਦੇ ਇਲਾਕੇ ਦੇ ਵਿੱਚ ਜਿਹੜਾ ਘਟਨਾ ਹੋਈ ਹੈ।
ਜੀ, ਇਹ ਮਾਮਲਾ ਇਸ ਤਰੀਕੇ ਨਾਲ ਹੈ ਕਿ ਵੀ ਇੱਥੇ ਮੁਸਲਿਮ ਕਮਿਊਨਿਟੀ ਦੇ ਕੁਝ ਘਰ ਆ, ਉਹ ਆਪਣੀ ਮਸਜਿਦ ਜਿਹੜੀ ਹੈ ਉਹਦੀ ਨੀਂਹ ਪੱਥਰ ਰੱਖ ਕੇ ਅੱਗੇ ਕੰਮ ਕਰ ਰਹੇ ਸੀ ਤੇ ਇੱਥੋਂ ਦੀ ਜਿਹੜੀ ਲੋਕਲ ਕਮਿਊਨਿਟੀ ਹੈ, ਹਿੰਦੂ ਕਮਿਊਨਿਟੀ, ਤੇ ਉਹਨਾਂ ਨੂੰ ਥੋੜ੍ਹਾ ਜਿਹਾ ਇਤਰਾਜ਼ ਸੀ ਕਿ ਵੀ ਇਹ ਜਿਹੜਾ ਇਹ ਮਸਜਿਦ ਬਣਾ ਰਿਹਾ ਕਿ ਵੀ ਇਹ ਜ਼ਮੀਨ ਇਹਨਾਂ ਦੀ ਹੈ ਤੇ ਵੀ ਇਹਨੂੰ ਚੈੱਕ ਕਰ ਲਿਆ ਜਾਏ, ਤੇ ਦੂਸਰਾ ਇਹ ਹੈ ਕਿ ਵੀ ਕੀ ਇਹਨਾਂ ਨੇ ਪਰਮਿਸ਼ਨ ਵਗੈਰਾ ਲਈ ਹੈ ਕਿ ਨਹੀਂ। ਤੇ ਫਿਰ ਇਸ ਲਈ ਇਹਤਿਆਤ ਦੇ ਤੌਰ 'ਤੇ ਆਪਾਂ ਇੱਥੇ ਆਏ ਹਾਂ ਤੇ ਹਿੰਦੂ ਜਥੇਬੰਦੀਆਂ ਦੇ ਨੁਮਾਇੰਦੇ ਵੀ ਇੱਥੇ ਆਏ ਸੀ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਜਿਹੜੇ ਮੁਸਲਿਮ ਭਾਈਚਾਰੇ ਦੇ ਜਿਹੜੇ ਨੁਮਾਇੰਦੇ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਹੁਣ ਇਹ ਡਿਸਾਈਡ ਹੋਇਆ ਕਿ ਵੀ ਜਿਹੜੀ ਜ਼ਮੀਨ ਹੈ, ਇਹਨੂੰ ਲੈ ਕੇ ਮਾਲ ਮਹਿਕਮੇ ਤੋਂ ਜਿਹੜੇ ਇਹਨਾਂ ਦੇ ਓਬਜੈਕਸ਼ਨ ਹੈ ਕਿ ਵੀ ਜ਼ਮੀਨ ਇਹਨਾਂ ਦੀ ਹੈ ਕਿ ਨਹੀਂ, ਉਹ ਆਪਾਂ ਵੈਰੀਫਾਈ ਕਰਾ ਰਹੇ ਹਾਂ ਤੇ ਪੀਸਫੁਲੀ ਇਸ ਮੈਟਰ ਨੂੰ ਆਪਾਂ ਜਿਹੜਾ ਉਹ ਰਿਜ਼ੋਲਵ ਕੀਤਾ। ਬਾਕੀ ਜਿਹੜਾ ਬਹਿ ਕੇ ਇਹਨਾਂ ਨਾਲ ਗੱਲਬਾਤ ਹੋ ਰਹੀ ਹੈ ਦੋਨੋਂ ਧਿਰਾਂ ਨਾਲ ਤੇ ਜੋ ਐਕਸੈਪਟੇਬਲ ਸੋਲਿਊਸ਼ਨ ਹੋਏਗਾ, ਉਹਦੇ ਅਨੁਸਾਰ ਹੀ ਅੱਗੇ ਆਪਾਂ ਚੱਲਾਂਗੇ।
ਸਰ, ਕੰਮ ਚੱਲਦਾ ਪਿਆ ਫਿਲਹਾਲ?
ਕੰਮ ਹਾਲੇ ਫਿਲਹਾਲ ਤੇ ਰੁਕਿਆ ਹੋਇਆ ਤੇ ਉਹਦੇ ਬਾਅਦ ਜਦੋਂ ਆਪਾਂ ਰਿਪੋਰਟਸ ਵਗੈਰਾ ਆ ਜਾਂਦੀਆਂ ਤੇ ਜਿਹੜੇ ਕੁਝ ਮੁੱਦੇ ਉਠਾਏ ਉਹ ਕਲੀਅਰ ਹੋ ਜਾਂਦੇ ਆ ਤੇ ਕੰਮ ਫਿਰ ਅੱਗੇ ਚੱਲ ਪਊਗਾ।
Thank you sir.